ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਤੇਰਾਂ ਪੋਹ ਸ਼ਹਿਨਸ਼ਾਹੀ ਸੰਮਤ ਪੰਜ, ਪ੍ਰਤਾਪ ਸਿੰਘ, ਈਸ਼ਰ ਸਿੰਘ, ਪ੍ਰਕਾਸ਼ ਸਿੰਘ ਦੇ ਗ੍ਰਹਿ, ਪਿੰਡ ਧੜ, ਜੰਮੂ। ਗੁਰ ਅਵਤਾਰ ਪੈਗੰਬਰ ਕਹਿਣ, ਝਗੜਾ ਛੱਡੀਏ ਸੂਰ ਗਾਂ ਵੱਛੀ। ਵਿਸ਼ਵ ਇੱਕੋ ਰੰਗ ਵਖਾਈਆ। ਗੁਰ ਅਵਤਾਰ ਪੈਗੰਬਰ ਕਹਿਣ, ਝਗੜਾ ਛੱਡੀਏ ਸੂਰ ਗਾਂ ਵੱਛੀ। ਵਿਸ਼ਵ ਇੱਕੋ ਰੰਗ ਵੇਖ ਵਖਾਈਆ। ਆਤਮ ਧਾਰ ਪ੍ਰਭ ਦੀ ਜੋਤ ਆਦਿ ਜੁਗਾਦਿ ਅੱਛੀ, ਅੱਛੀ ਤਰ੍ਹਾਂ ਦਈਏ ਦ੍ਰਿੜਾਈਆ। ਕੋਈ ਨਾ ਖਾਵੇ ਡੱਡੀ ਮੱਛੀ, ਡੰਡਾਵਤ ਬੰਦਨਾ ਇੱਕੋ ਦਈਏ ਦਰਸਾਈਆ। ਸਾਰੇ ਵੇਖੀਏ ਚਾਰ ਕੁੰਟ ਦਹਿ ਦਿਸ਼ਾ ਅਗਨੀ ਮੱਚੀ। ਅੰਮ੍ਰਿਤ ਮੇਘ ਆਬੇ ਹਯਾਤ ਬੂੰਦ ਨਾ ਕੋਈ ਬਰਸਾਈਆ। ਪੰਜ ਤੱਤ ਵਜੂਦ ਰਿਹਾ ਕੋਈ ਨਾ ਤਪੀ ਹਠੀ, ਹਠ ਨਾ ਕੋਈ ਜਨਾਈਆ। ਨਾਮ ਦਾਨ ਰਿਹਾ ਨ ਰਤੀ, ਰਤਨ ਅਮੋਲਕ ਹੀਰਾ ਰੂਪ ਨ ਕੋਈ ਬਣਾਈਆ। ਗੰਗਾ ਗੋਦਾਵਰੀ ਹੋਵੇ ਕਿਸੇ ਨ ਗਤੀ, ਗਤ ਮਿਤ ਨ ਕੋਈ ਸਮਝਾਈਆ। ਸਭ ਨੂੰ ਵਿਛੋੜਾ ਹੋਇਆ ਕਮਲਾ ਪਤੀ, ਪਤ ਪਰਮੇਸ਼ਰ ਮੇਲ ਨਾ ਕੋਈ ਮਲਾਈਆ। ਨਿਰਗੁਣ ਨੂਰ ਜਗੇ ਕੋਈ ਨ ਬੱਤੀ, ਬਾਤਨ ਪਰਦਾ ਨਾ ਕੋਈ ਖੁਲਾਈਆ। ਸਾਹਿਬ ਸੁਆਮੀ ਦਰਸ ਪਾਏ ਕੋਈ ਨਾ ਅੱਖੀ, ਆਖਰ ਰੰਗ ਨਾ ਕੋਈ ਰੰਗਾਈਆ। ਸੱਚ ਕਹਿਣ ਦੀ ਬਣੇ ਕੋਈ ਨਾ ਸਖੀ, ਨਿਰਗੁਣ ਵਜੇ ਨਾ ਕੋਈ ਵਧਾਈਆ। ਸਭ ਦਾ ਲੇਖਾ ਵੇਖੋ ਕਿਸ ਬਿਧ ਮੁੱਕਦਾ ਹੱਥੋਂ ਹੱਥੀ, ਚਾਰੇ ਕੁੰਟ ਧਿਆਨ ਲਗਾਈਆ। ਇੱਕ ਦੂਜੇ ਦਾ ਰਿਹਾ ਕੋਈ ਨਾ ਪੱਖੀ, ਸੰਗੀ ਸੰਗ ਨਾ ਕੋਈ ਜਨਾਈਆ। ਸਾਥੋਂ ਪਤ ਜਾਏ ਨਾ ਰੱਖੀ, ਪਤ ਪਰਮੇਸ਼ਵਰ ਹੋਏ ਸਹਾਈਆ। ਦੀਨ ਦੁਨੀ ਆਪਣੀ ਹੱਦ ਟੱਪੀ, ਜਗਤ ਟਾਪੂਆਂ ਪਈ ਦੁਹਾਈਆ। ਆਤਮ ਬ੍ਰਹਮ ਪੜੀ ਕਿਸੇ ਨਾ ਪੱਟੀ, ਪਟਨੇ ਵਾਲਾ ਦੇ ਸੁਨਾਈਆ। ਸਭ ਦੀ ਡੋਰੀ ਜਾਣੀ ਕੱਟੀ, ਤੰਦ ਸਕੇ ਨਾ ਕੋਈ ਜੁੜਾਈਆ। ਪੁਰਖ ਅਕਾਲ ਖੇਲ ਕਰਨੀ ਹੱਕੀ, ਹਕੀਕਤ ਦਾ ਮਾਲਕ ਦਇਆ ਕਮਾਈਆ। ਸਾਰੇ ਇੱਕੋ ਵਾਰ ਕਰ ਲੋ ਪੱਕੀ, ਯਕੀਨ ਭਰੋਸੇ ਨਾਲ ਸਮਝਾਈਆ। ਇੱਕੋ ਆਵਾਜ਼ ਕੱਢੋ ਇਕੱਠੀ, ਢੋਲਾ ਇੱਕੋ ਰਾਗ ਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਇੱਕ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਇੱਕ ਵਰਤਾਈਆ। ਗੁਰ ਅਵਤਾਰ ਪੈਗੰਬਰ ਕਹਿਣ ਝਗੜਾ ਛੱਡੀਏ, ਸੂਰ ਗਾਂ ਵੱਛੀ ਵਿਸ਼ਵ ਇੱਕੋ ਰੰਗ ਵੇਖ ਵਿਖਾਈਆ। ਗੁਰ ਸ਼ਬਦ ਆਇਆ ਜੀ, ਇਸ ਤੇ ਰਾਮ ਰੱਖ ਲਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਧ ਸੰਗਤ ਜੀਓ, ਵੀਰ ਬਲਵਿੰਦਰ।